ऐ थोड़ी कर। पहला बोल I love you, फिर दूंगा। पहला I love you तो बोल। चलो बोल तो, I love you बोल पहला। जयकारा है शेरां वाली दा। ले, खा ले इसको।
ਆਪਣੇ ਬੱਚਿਆਂ ਨੂੰ ਚਾਕਲੇਟ ਦਵਾਉਂਦੇ ਹੋ ਤਾਂ ਇਹ ਦੇਖੋ, ਅੱਵਲ ਤਾਂ ਇਹ ਖਵਾਇਆ ਹੀ ਨਾ ਕਰੋ। ਅੱਜ ਕੱਲ੍ਹ ਬਹੁਤ ਕੁਝ ਹੋ ਰਿਹਾ ਹੈ। ਜ਼ਿੰਦਗੀ ਦੇ ਵਿੱਚ ਸਿੱਖਿਆ ਕਿਤੋਂ ਵੀ ਜਾ ਸਕਦਾ ਹੈ। ਇਹ ਦੇਖੋ, ਲੜਨਾ ਜ਼ਿੰਦਗੀ ਦੇ ਵਿੱਚ ਇਕੱਲਿਆਂ ਹੀ ਪੈਂਦਾ ਹੈ ਤੇ ਲੋਕ ਤਮਾਸ਼ਾ ਦੇਖਦੇ ਨੇ ਤੇ ਬਾਅਦ ਵਿੱਚ ਗੱਲਾਂ ਕਰਦੇ ਨੇ। ਇਸੇ ਕਰਕੇ ਜ਼ਿੰਦਗੀ ਦੇ ਵਿੱਚ ਖੁਦ ਹੀ ਲੜੋ ਤੇ ਖੁਦ ਹੀ ਜ਼ਿੰਦਗੀ ਨੂੰ ਸਮਝੋ ਤੇ ਕੋਈ ਔਖੇ ਵੇਲੇ ਨਹੀਂ ਸਾਥ ਦਿੰਦਾ ਪਰਮਾਤਮਾ ਤੋਂ ਬਿਨਾਂ, ਤੇ ਖੁਦ ਹੀ ਜ਼ਿੰਦਗੀ ਦੇ ਵਿੱਚ ਜੂਝਣਾ ਪੈਂਦਾ ਹੈ। ਬਹੁਤ ਕੁਝ ਸਿੱਖਣ ਨੂੰ ਮਿਲਦਾ ਜ਼ਿੰਦਗੀ ਦੇ ਵਿੱਚ, ਆਪ ਹੀ ਕਰੋ, ਸਭ ਕੁਝ ਹੱਲ ਹੋ ਜਾਂਦਾ। ਬੇਸ਼ੱਕ ਰੱਬ ਨੇ ਇਹ ਜੀਵ ਨੂੰ ਮਾਸ ਖਾਣ ਵਾਲਾ ਬਣਾਇਆ, ਫੇਰ ਵੀ ਇਨਸਾਨਾਂ ਨਾਲੋਂ ਇਹ ਬਹੁਤ ਹੀ ਚੰਗੇ ਨੇ। ਦੇਖੋ ਕਿੱਦਾਂ ਇਹ ਇਨਸਾਨੀਅਤ ਦਿਖਾ ਰਹੇ ਨੇ ਤੇ ਰੱਬ ਨੇ ਇਨਸਾਨਾਂ ਨੂੰ ਇਨਸਾਨੀਅਤ ਸੰਭਾਲਣ ਵਾਸਤੇ ਇੰਨਾ ਸੋਹਣਾ ਦਿਮਾਗ ਦਿੱਤਾ, ਫੇਰ ਵੀ ਆਪਦੇ ਜੀਅ ਦੇ ਸਵਾਦ ਲਈ ਜੀਵਾਂ ਨੂੰ ਕੱਟ ਦਿੰਦੇ ਨੇ। ਦੇਖੋ ਮਸ਼ਹੂਰੀਆਂ ਵਾਲੇ ਕਿੱਡਾ ਵੱਡਾ ਧੋਖਾ ਖੇਡਦੇ ਨੇ। ਬ੍ਰਾਂਡ ਵਾਲੀਆਂ ਚੀਜ਼ਾਂ ਤੇ ਨਾ ਡੁੱਲਿਆ ਕਰੋ।